ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਮਿਆਂ ਪੂਤ ਭਗਤ ਗੋਬਿੰਦ ਕਾ ਅਰਗਟਿਆ ਸਾਮੈ ਲਿਖਿਆ ਧੁਰਕਾ ਤਨ ਤਨ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਤਨਾਂਦਾਲ ਜਥੇਬੰਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦਰਾ ਸਿੰਘ ਸਭਾ ਕੌਣੀ ਨਿਹੰਗ ਸਿੰਘਾਂ ਬਜਵਾੜਾ ਕਲਾਉਣਾ ਰੋਡ ਹੁਸ਼ਿਆਰਪੁਰ ਵਿਖੇ ਬੜੀ ਸ਼ਰਧਾ ਤੇ ਸਤਕਕਾਰ ਸਹਿਤ ਮਨਾਇਆ ਜਾਂਦਾ ਹੈ ਇਸ ਵਾਰ 15 ਦਸੰਬਰ ਦਿਨ ਐਤਵਾਰ ਨੂੰ ਸਹਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ 13 ਦਸੰਬਰ ਦਿਨ ਸ਼ੁੱਕਰਵਾਰ ਨੂੰ ਖੰਡ ਪਟ ਸਾਹਿਬ ਰੰਗ ਰੱਬ ਹੋਣਗੇ ਅਤੇ 15 ਦਸੰਬਰ ਦਿਨ ਐਤਵਾਰ ਨੂੰ ਸਵੇਰੇ ਅੰਮ੍ਰਿਤ ਵੇਲੇ 9 ਵਜੇ ਭੋਗ ਪਾ ਉਪਰੰਤ ਬਾਰ ਖੁੱਲੇ ਪੰਡਾਨੰਦਰ ਦੀਵਾਨ ਸਜਾਏ ਜਾਣਗੇ ਸਜੇ ਹੋਏ ਦੀਵਾਨਾਂ ਵਿੱਚ ਤਖਤ ਸ੍ਰੀ ਅਕਾਲ ਤਾ ਸਭ ਜੀ ਦੇ ਦਸੇਦਾਰ ਯਾਨੀ ਰਗਵੀਰ ਸਿੰਘ ਜੀ ਤਖਤ ਸ੍ਰੀ ਕੇਸਗੜ ਸਾਹਿਬ ਜੀ ਦੇ ਜਥੇਦਾਰ ਯਾਨੀ ਸੁਲਤਾਨ ਸਿੰਘ ਜੀ ਅਤੇ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਇਸ ਤਰ੍ਹਾਂ ਕੀਰਤਨੀ ਜਥੇ ਢਾਡੀ ਜਥੇ ਇਲਾਕੇ ਦੇ ਮਹਾਪੁਰਸ਼ ਇਸ ਗੁਰਬਸਮਾਗਮੇ ਸ਼ਾਮਲ ਹੋ ਕਰਕੇ ਗੁਰਮਤ ਦਾ ਪ੍ਰਚਾਰ ਕਰਨਗੇ ਉਥੇ ਪੰਜ ਪਿਆਰੇ ਸਿੰਘ ਖੰਡਾਵਾਟਾ ਲੈ ਕੇ ਵੀ ਆ ਰਹੇ ਹਨ ਅੰਮ੍ਰਿਤ ਸੰਚਾਰ ਵੀ ਹੋਵੇਗਾ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਗੁਰੂ ਕਲਗੀਧਰ ਪਿਤਾ ਜੀ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਹੋਣ ਦਾ ਮਾਣ ਪ੍ਰਾਪਤ ਕਰਨਾ ਹੈ ਉਹ ਕੇਸੀ ਸ਼ਨਾਨ ਕਰਕੇ ਧੋਤੇ ਹੋ ਵਸਤਰ ਪਹਿਨ ਕਰਕੇ 15 ਦਸੰਬਰ ਦਿਨ ਆਤਮਾ ਨੂੰ ਗੁਰਦਾਰ ਸਾਹਿਬ ਪਹੁੰਚਣ ਸੋ ਸਾਰੀਆਂ ਸੰਗਤਾਂ ਨੂੰ ਦਾਸ ਸਾਹਿਬ ਜੀ ਦਾ ਬਾਬਾ ਫਤਿਹ ਸਿੰਘ ਤਾਨਾ ਦਲ ਜਥੇਬੰਦੀ ਵੱਲੋਂ ਸਨੇਮਨ ਬੇਨਤੀ ਕਰਦਾ ਹਾਂ ਕਿ ਉਹ ਸੂਰਬੀਰ ਯੋਧਾ ਜਿਨ੍ਹਾਂ ਨੇ ਆਪਣਾ ਵਨੀਆਂ 'ਚ ਝਣਵਾ ਕੇ ਆਪਣੇ ਤਨ ਦੇ ਉੱਤੇ ਸ਼ਮਕਾਂ ਦੀ ਮਾਰ ਚੱਲ ਕੇ ਆਪਣੇ ਤਨ ਦੇ ਉੱਤੇ ਗਲੇਲੇ ਖਾ ਕੇ ਅਤੇ ਆਪਣੀ ਗਰਦਨਾ ਦੇ ਉੱਤੇ ਇਕਟਾਰ ਚਲਵਾ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਸਿੱਖੀ ਸਦਕ ਨਹੀਂ ਹਾਰਿਆ ਅਤੇ ਖਾਲਸਾ ਰਾਜ ਕੈਮ ਕੀਤਾ ਉਹਨਾਂ ਸੂਰਬੀਰ ਯੋਧਿਆਂ ਦੀ ਅਦੁੱਤੀ ਕੁਰਬਾਨੀ ਦਾ ਸਦਕਾ 709 ਸਾਲ ਮੁਗਲ ਸلطਾਨਤਾਂ ਮੰਡਲੀਆਂ ਮੇਟ ਹੋ ਕਰਕੇ ਖਾਲਸਾ ਰਾਜ ਕੈਮ ਹੋਇਆ ਉਹ ਮਹਾਨ ਸੂਰਬੀਰ ਯੋਧੇ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਤੇ ਸੰਗਤਾਂ ਸਹਿਬਜਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਚਰਨਾਂ ਤੇ ਨਮਸ਼ਕਾਰ ਕਰਨ ਵਾਸਤੇ ਪਹੁੰਚੋ ਅਤੇ ਗੁਰਮਤਿ ਵਿਚਾਰਾ ਸਰਵਣ ਕਰਕੇ ਆਪਣਾ ਜੀਵਨ ਸਫਲ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ